ਉਹ ਤੁਹਾਨੂੰ ਜਾਈ ਭਾਈ ਤੁਹਾਡੀ ਧੀ ਆ ਸੋਨਿਆ ਰਹੀ ਰੱਖੋ ਕਿੱਥੇ ਰਹੋ ਜਿਹੜਾ ਕੋਈ ਮਨਮਟਵਾ ਕੱਢ ਕੇ ਕਿੱਥੇ ਰਹੋ ਭਾਈ 90 ਗਏ ਸਾਹ ਦੋਈ ਠੀਕ ਠਾਕ ਨੇ ਠੀਕ ਠਾਕ ਨੇ ਹਾਂਜੀ ਮਾਤਾ ਜੀ ਹਾਂਜੀ ਭਾਈ ਗੁਰਜੀਤ ਕਾਲ ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਜੀ ਵੀ ਇਹਨਾਂ ਨੂੰ ਕਰ ਲਈ ਇਹਨਾਂ ਨੇ ਗਲਤੀ ਮੰਨ ਲਈ ਆ ਤੇ ਇਹਨਾਂ ਨਾਲ ਵੀ ਖੜੇ ਆ ਦੋਨਾਂ ਪਰਿਵਾਰਾਂ ਦੀ ਸੁਣ ਕੇ ਸਹਿਮਤੀ ਨਾਲ ਇਹਨਾਂ ਦੀ ਸਾਥ ਵੀ ਕਹਿੰਦੀ ਆ ਕਿ ਅਸੀਂ ਰੱਖਣਾ ਚਾਹੁੰਦੇ ਇੱਥੇ ਛੱਡ ਕੇ ਜਾਓਗੇ ਤੇ ਇਹ ਵੀ ਕੱਢ ਕੇ ਕੱਲੇ ਆ ਇਹਨਾਂ ਦੀ ਜ਼ਿੰਮੇਵਾਰੀ ਤੇ ਬਾਬਾ ਜੀ ਨੇ ਤਾਂ ਮੰਦਿਰ ਹੈ ਇਹਨਾਂ ਨੇ ਜਿੰਮੇਵਾਰੀ ਚੁੱਕੀ ਹੋਈ ਠੀਕ ਆ ਹਾਂ ਬਈ ਫੋਟੀ ਸਾਹਿਬ ਹੈ ਮਨਜ਼ੂਰ ਹੈ ਤੇ ਖੁਸ਼ ਰਹੋਗੇ ਕਿ ਬੇਨਤੀ ਆ ਪਲੀਜ਼ ਕਰ ਨਾ ਬਰਬਾਦ ਕਰੋ ਆਪਾਂ ਜੋੜਨਾ ਵਾ ਮਾੜੀ ਮਾੜੀ ਗੱਲ ਤੋਂ ਆਪਾਂ ਇੱਕ ਦੂਜੇ ਦੇ ਕੰਨ ਆ ਦੇਖ ਲੈ ਦੋਨੇ ਮਾਮਾ ਦੀ ਆਪਾਂ ਕਿਉਂ ਸੱਸਾ ਨੂੰ ਆਪਾਂ ਜੱਫੀ ਪਵਾਤੀ ਤੇ ਘਰ ਵਾਲੇ ਦੀ ਵੀ ਨਾਲ ਸਾਰੇ ਜਿੰਨੇ ਕੇ ਖੁਸ਼ ਕਰਤੇ ਅੱਜ ਬਾਬਾ ਜੀ ਨੇ ਸਤਿ ਸ੍ਰੀ ਅਕਾਲ ਦੋਸਤੋ ਇਸ ਵਕਤ ਡੂੜੀਆਂ ਪਿੰਡ ਦੇ ਵਿੱਚ ਖੜਿਆਂਗੇ ਜੋ ਕਿ ਕੁਝ ਦਿਨ ਪਹਿਲਾਂ ਮੰਡੇਰਾਂ ਤੋਂ ਵੀਡੀਓ ਪਾਈ ਸੀਗੀ ਜੋ ਕਿ ਲੜਕੀਆਂ ਨੂੰ ਬਸਾਉਣ ਦਾ ਜੋ ਬਾਬਾ ਜੀ ਨੇ ਚਲਾਇਆ ਹੋਇਆ ਨਿੰਗ ਸਿੰਘ ਫੌਜਾਂ ਤਰਨਾਦਲ ਅਰਬਾਂ ਖਰਬਾਂ ਜਿਨ੍ਹਾਂ ਦੇ ਮੁਖੀ ਬਾਪੂ ਚੜਤ ਸਿੰਘ ਰਾਜਾ ਰਾਜ ਸਿੰਘ ਜਥੇਦਾਰ ਸ਼ੇਰ ਸਿੰਘ ਤੇ ਨਾਲ ਮਾਤਾ ਜੀ ਮਨਪ੍ਰੀਤ ਕੌਰ ਇਹਨਾਂ ਵੱਲੋਂ ਜੋ ਧੀਆ ਨੂੰ ਬਸਾਉਣ ਦਾ ਵਿੱਢਿਆ ਸੀ ਇੱਕ ਧੀ ਜੋ ਤੋ ਤਿੰਨ ਸਾਲ ਤੋਂ ਚੱਲਦਾ ਸੀਗਾ ਕਲੇਸ਼ ਘਰੇਲੂ ਉਹੋ ਜੇ ਨੀਕੇ ਵੀ ਇਹਨਾਂ ਨੂੰ ਅੱਜ ਬਸਾਇਆ ਆ ਪਤੀ ਖੜਾ ਛੰਦਾ ਸਿੰਘ ਹੋਂ ਡੂਡੀਆਂ ਤੋਂ ਤੇ ਇਧਰ ਸੁਮਨਜੀਤ ਕੌਰ ਜੋ ਕਿ ਮੰਡੇਰਾ ਪਿੰਡ ਤੋਂ ਸੀ ਦੇਖਿਆ ਸੀ ਉੱਪਰ ਆਪਾਂ ਨੇ ਉਹਦੇ ਵੀਡੀਓ ਵੀ ਪਾਈ ਸੀਗੀ ਤੇ ਅੱਜ ਦੋਏ ਪਰਿਵਾਰਾਂ ਨੂੰ ਇਕੱਠਾ ਕਰਤਾ ਬਹੁਤ ਬਹੁਤ ਧੰਨਵਾਦ ਜਥੇਦਾਰ ਛੇਰ ਸਿੰਘ ਜੀ ਦਾ ਤੇ ਮਾਤਾ ਮਨਪ੍ਰੀਤ ਕੌਰ ਦਾ ਬਹੁਤ ਬਹੁਤ ਧੰਨਵਾਦ ਜੋ ਸਾਹਮਣੇ ਖੜੇ ਨੇ ਹਾਂਜੀ ਬਾਬਾ ਜੀ ਨਿਮੇੜਤਾ ਜੀ ਹਾਂਜੀ ਨਿਵੇੜਤਾ ਦਾ ਦੋਹਾਂ ਨੂੰ ਇਕੱਠੇ ਕਰਤਾ ਹੁਣ ਇਕੱਠੇ ਰਹਿਣਗੇ ਗਲਤੀ ਮੰਨ ਕੇ ਦੋ ਜਣੇ ਅੱਛਾ ਦੋ ਪਰਿਵਾਰਾਂ ਨੂੰ ਇਕੱਠੇ ਕਰਤਾ ਹਾਂ ਨਾ ਇਹਨਾਂ ਇੱਥੋਂ ਜਾਈ ਬਾਈ ਥੋੜੀ ਧੀਆ ਸੋਨਿਆ ਰੀ ਰੱਖੋ ਕਿੱਥੇ ਰਹੋ ਜਿਹੜਾ ਕੋਈ ਮਨਵਟ ਹੋਆ ਕੱਢ ਕੇ ਕਿੱਥੇ ਰੋ ਪਾਈ ਉਹਨਾਂ ਬਰਗੇ ਸਾਰ ਦੋਏ ਠੀਕ ਠਾਕ ਨੇ ਠੀਕ ਠਾਕ ਨੇ ਹਾਂਜੀ ਮਾਤਾ ਜੀ ਹਾਂਜੀ ਬ ਤੇ ਅਜ ਇਹਨਾਂ ਨਾਲ ਵੀ ਖੜੇ ਆ ਦੋਨਾਂ ਪਰਿਵਾਰਾਂ ਦੀ ਸੁਣ ਕੇ ਸਹਿਮਤੀ ਨਾਲ ਇਹਨਾਂ ਦੀ ਸੱਤ ਵੀ ਕਹਿੰਦੀ ਆ ਕਿ ਅਸੀਂ ਰੱਖਣਾ ਚਾਹੁੰਦੇ ਇੱਥੇ ਕਿ ਸਾਡੇ ਕੋ ਜਾਓਗੇ ਤੇ ਇਹ ਵੀ ਕੱਢ ਕੇ ਕੱਢਣਾ ਇਹਨਾਂ ਦੀ ਜ਼ਿੰਮੇਵਾਰੀ ਹੈ ਜੇ ਕਰ ਕੋਈ ਅੱਗੇ ਤੋਂ ਇਹਨਾਂ ਚੋਂ ਗਲਤੀ ਕਰਦਾ ਹੈ ਅਸੀਂ ਬੈਠੇ ਆ ਅਸੀਂ ਬੈਠੇ ਆਂ ਧੰਨਵਾਦ ਅਜੀ ਜ਼ਿੰਮੇਵਾਰ ਬੈਠੇ ਆ ਅਸੀਂ ਤਾਂ ਠੀਕ ਹੈ ਤੁਹਾਡਾ ਵੀ ਮੰਨਦੇ ਆ ਮੈਂ ਜ਼ਿੰਮੇਵਾਰੀ ਅਨੁਸੂਚੀ ਠੀਕ ਹੈ ਹਾਂ ਭਾਈ ਫੋਡੀ ਸਾਹਿਬ ਹੈ ਮੰਜ਼ੂਰ ਹੈ ਤਾਂ ਖੁਸ਼ ਰਹੋਗੇ ਕੇਸ ਚੱਲਦੇ ਨੇ ਵਾਪਸ ਲੈਣ ਦੇ ਲਈ ਜਾਣੇ ਕੇਸ ਚੱਲਦੇ ਨੇ ਵਾਪਸ ਲਾਉਂਗੇ ਹਾਂਜੀ ਬੈਠਾ ਇਸੇ ਵੀ ਆਪ ਸੁਣਾਉਗੇ ਕੈ ਸਰ ਹਾਂ ਜੀ ਬਿਜੀ ਠੀਕ ਹੈ ਇੱਕ ਗੱਲ ਆ ਜਾਂ ਸਾਹਮਣੇ ਜੋ ਤੁਸੀਂ ਚਲੋ ਹੁੰਦਾ ਹੈ ਦੋਸਤੋਂ ਗੁੱਸੇ ਦੇ ਵਿੱਚ ਗੁੱਸੇ ਦੇ ਵਿੱਚ ਕਿਹਾ ਜਾਂਦਾ ਹੈ ਵੀ ਗੁੱਸੇ ਦੇ ਵਿੱਚ ਕਈ ਵਾਰੀ ਕਿਹਾ ਜਾਂਦਾ ਜਿਵੇਂ ਇਹਨਾਂ ਨੇ ਕਿਹਾ ਸੀ ਵੀ ਥਾਲੀ ਚ ਧੁੱਕ ਜਾਂਦਾ ਮਨਮੜੇ ਬਦੇ ਵਿੱਚ ਬਹੁਤ ਕੁਝ ਕਿਹਾ ਜਾਂਦਾ ਹੈ ਕੁੜੀ ਵੱਲੋਂ ਚਲੋ ਕੁੜੀ ਕਹਿੰਦੀ ਵੀ ਚਲੋ ਗੁੱਸੇ ਗੁੱਸੇ ਚ ਕਿਹਾ ਗਿਆ ਸੀ ਘਰ ਬਸਿਆ ਤੇ ਹੋ ਗਿਆ ਹੋ ਗਿਆ ਘਰ ਬਸਿਆ ਤੇਰਾ ਹੁਣ ਨਵੇਂ ਸਰੇ ਤੋਂ ਕਿ ਜੀਵਨ ਆਪਣਾ ਖਾਂਦੀ ਕਿਸੇ ਤੇ ਨਵੇਂ ਸਰੇ ਤੋਂ ਕਿਸੇ ਨੂੰ ਦੋਸਤ ਨਹੀਂ ਲਾਉਂਦੇ ਹੁਣ ਟੁੱਟੇ ਕਿਸੇ ਨੂੰ ਕੋਈ ਦੋਸਤ ਨਹੀਂ ਜੇ ਕੱਲ ਨੂੰ ਮਿਲੂਏ ਸਾਰੇ ਇਕੱਠੇ ਹੋ ਕੇ ਕੁਛ ਨਹੀਂ ਉਹ ਕਰਦੇ ਨੇ ਜੀ ਮੈਂ ਤਾਂ ਵੀ ਬੱਬਾ ਜੀ ਮੇਰੇ ਕੋਲੇ ਨਹੀਂ ਮੈਂ ਇਹਨਾਂ ਨੂੰ ਅਗਰ ਮੈਂ ਕੋਈ ਮੇਰੇ ਮਾਪੇ ਆਪਸ ਵਿੱਚ ਗੱਲ ਨਹੀਂ ਜਾਣਣਗੇ ਠੀਕ ਹੈ ਇਹਨੇ ਕਿ ਘਰ ਦੀ ਸੋਹਣੇ ਦੀ ਗੱਲ ਕਿਸੇ ਲਈ ਬਾਹਰ ਤਾਂ ਨਹੀਂ ਕਰਦੀ ਇਹਨੇ ਪਹਿਲਾਂ ਵੀ ਨਹੀਂ ਕੀਤੀ ਜੀ ਨਾਲ ਹੁਣ ਕਰਾ ਮੇਰੇ ਬੱਬਾ ਜੀ ਨੂੰ ਉਹ ਹੋ ਗਏ ਇਹਦਾ ਕੀ ਗੱਲ ਇਹ ਰਿਸ਼ਤੇਦਾਰ ਤਾਂ ਚਾਹੀਦਾ ਕਿਉਂਕਿ ਜਦੋਂ ਇਹ ਇਧਰ ਆਏ ਮਾਤਾ ਜੀ ਇਤਰਾ ਹੋ ਗਏ ਇਹ ਨਾ ਸਾਸੂ ਨੂੰ ਦੋਨਾਂ ਦਾ ਪਿਆਰ ਨਾ ਰਹੇ ਨਾ ਤਾਂ ਇਹਨਾਂ ਨੂੰ ਚਾਹੀਦਾ ਆਪਸ ਵਿੱਚ ਪਿਆਰ ਨਾਲ ਰਹਿਣਾ ਹੈ ਨਾ ਰਿਸ਼ਤੇਦਾਰ ਨੂੰ ਵੀ ਬੇਨਤੀ ਆ ਵੀ ਆਪਾਂ ਕਿਸੇ ਦੇ ਘਰ ਜਾਪਾਂ ਕਿਸੇ ਦਾ ਘਰ ਵਸਾਵਾਂਗੇ ਨਾ ਤੇ ਆਪਣੇ ਵੀ ਵਸਣਗੇ ਵੀ ਬੇਨਤੀ ਆ ਪਲੀਜ਼ ਘਰ ਨਾ ਬਰਬਾਦ ਕਰੋ ਆਪਾਂ ਜੋੜਨਾ ਵਾ ਮਾੜੀ ਮਾੜੀ ਗੱਲ ਤੋਂ ਆਪਾਂ ਇੱਕ ਦੂਜੇ ਦੇ ਕੰਨਾਂ ਦੇ ਵਿੱਚ ਉਹ ਕਰਦੇ ਨੇ ਗੱਲਾਂ ਬਾਤਾਂ ਕੁੱਟੀਆਂ ਸਿੱਧੀਆਂ ਉਹਨਾਂ ਰਾਹੀਂ ਬਹੁਤ ਜਿਹੜੇ ਘਰ ਜਿਹੜੇ ਪੁੱਟਣਦੇ ਆ ਵਾਦੇ ਵਧੀ ਜਾਂਦੇ ਨੇ ਵਾਦੇ ਵਧੀ ਜਾ ਰਹੇ ਜਿਹੜੇ ਨੇ ਮਾਤਾ ਜੀ ਵੀ ਦੱਸੋ ਮਾਤਾ ਜੀ ਤੁਸੀਂ ਯਾਰ ਖੁਸ਼ ਹਾਂਜੀ ਮਾਤਾ ਜੀ ਠੀਕ ਆਂ ਖੁਸ਼ ਆਂ ਜੀ ਮੇਰਾ ਘਰ ਵਸਦਾ ਮੈਂ ਬਹੁਤ ਖੁਸ਼ ਹਾਂ ਠੀਕ ਹੈ ਹਾਂ ਚੱਲ ਵਾਹ ਮਾ ਓਹ ਤੂੰ ਤੇਰੀ ਘਰੇ ਆ ਗਈ ਹੈ ਨਾ ਹਾਂਜੀ ਦੇਖ ਸਕਦਾ ਵੀ ਕੀ ਨਵੇਂ ਬੇਟੀ ਦਾ ਬਾਪੂ ਦੇਖ ਸਕਦੇ ਆਪਾਂ ਬਾਪੂ ਕਿੱਥੇ ਨੇ ਬਿਦਦਾ ਤੇ ਜੇ ਕਹਦੀ ਪਿਤਾ ਦੇ ਗੋਦੀ ਦੇ ਵਿੱਚ ਮਾਤਾ ਆਪਣਾ ਬੇਟੀ ਵੀ ਦੇਖ ਸਕਦੇ ਹੋ ਟੀ ਨੂੰ ਗ ਚੌਥਾ ਪੰਜਵਾਂ ਕੇਸ ਹੈ ਜਿਹੜਾ ਅੱਫਰ ਦਿਨਾਂ ਤੇ ਪੰਜ ਛੇ ਕੇਸ ਨੇ ਜਿਹੜੇ ਇਕੱਠੇ ਜਨਕੇ ਪਰਿਵਾਰ ਜਿਹੜੇ ਪਤੀ ਪਤਨੀ ਦੇ ਕਲੇਸ਼ ਜਾਂ 700 ਰੁਪਏ ਕਿਸੇ ਦਾ ਵੀ ਕਲੇਸ਼ ਸੀ ਬਾਬਾ ਜੀ ਨੇ ਸਾਰੇ ਇਕੱਠੇ ਕਰਤੇ ਪੰਜ ਛੇ ਦਿਨਾਂ ਤੱਕ ਲੈ ਲਓ ਵੀ ਸੱਤ ਅੱਠ ਕਿ ਦਿਨ ਹੋ ਗਏ ਨੇ ਨਾਗਲੇ ਪਿੰਡ ਤੋਂ ਸ਼ੁਰੂਆਤ ਹੋਈ ਸੀ ਆ ਦਾਦਾ ਜੀ ਆਣਾ ਦੇਉਂਦਾ ਜੀ ਹਾਂ ਜੀ ਤੁਸੀਂ ਦਾਦਾ ਜੀ ਉਹਦੇ ਕੋਲ ਅੱਛਾ ਇਸੇ ਡੂੜੀਆਂ ਪਿੰਡ ਆਪਣਾ ਖੁਸ਼ ਹਾਂ ਤੁਸੀਂ ਖੁਸ਼ ਹੈ ਜੀ ਮੈਨੂੰ ਠੀਕ ਹੈ ਉਹ ਖੁਸ਼ਬ ਨਹੀਂ ਹੈਗੇ ਜਿਹੜਾ ਸੌਂਦਾ ਮਾ ਮੁਖ ਪਰ ਕੀ ਉਹ ਤਾਂ ਮੁਸਮੈਂ ਹੈ ਉਹ ਨੇ ਉਹ ਵੀ ਕਰੀ ਜਾਂਦੀ ਹੈ ਕੀ ਕਹਿੰਦੀ ਚਲ ਕੋਈ ਗੱਲ ਠੀਕ ਹੈ ਪਤਾ ਨਹੀਂ ਇਹਨੇ ਨਵੇਂ ਸਰੇ ਤੋਂ ਘਰ ਵਾਸਤਾ ਆਵੇਗੇ ਘਰ ਵਾਸਤਾ ਪ੍ਰਾਣੀਆਂ ਜੰਨਾਂ ਦੇ ਸਾਰੇ ਗਰੀਦ ਮਾਰੋ ਜਿੰਨਾ ਦੇ ਘੜਾ ਆ ਜਾਂਦਾ ਸਾਰਾ ਖਲੜ ਜਾਂਦਾ ਤਾਂ ਉਹ ਕੰਨ ਕਰ ਬਰਬਾਦ ਹੋ ਜਾਂਦਾ ਜਿਹੜਾ ਘਰ ਬਰਬਾਦ ਹੋ ਜਾਂਦਾ ਜਿਹੜਾ ਘੜਾ ਆ ਜਾਂਦੇ ਆ ਅੱਜਹਾ ਜਹਾਜ਼ ਦੇ ਵਿੱਚ ਆ ਪਿੱਛੇ ਦੇ ਅੱਜ ਗੁਜਰਾਤ ਦੇ ਵਿੱਚ ਸਾਰੇ ਅਰਬਾ ਪਤੀ ਤੇ ਗਏ ਮੇਰੇ ਨੋ ਘਰ ਕੋਈ ਬਰਪਰੀ ਤਾਂ ਯਾ ਅੱਜ ਦੇ ਵਿੱਚ ਸਾਰੇ ਮਰ ਗਏ ਅਵਰ ਕਰ ਲਿਆ ਪਤਾ ਨਹੀਂ ਕੀਲੇ ਵਿੱਚ ਹੈਗੇ ਕੀਲੇ ਵਿੱਚ ਨਹੀਂ ਇੱਕ ਫਸਲ ਆਪਣੀ ਫਸਲ ਮਰ ਜਾਂਦੇ ਫਿਰ ਵੀ ਸਬਰ ਕਰਦੇ ਆ ਸਬਰੇ ਪੈਨਨਾਂ ਕੇ ਤਾਂ ਵੀ ਇਹ ਪੈਨਨਾਂ ਕੇ ਨਹੀਂ ਪੈਣਣੇ ਕਿਤਾਬ ਨਹੀਂ ਪੈਣਣਗੇ ਮੈਂ ਤਾਂ ਤੇਰਾ ਕਰਜ ਨਿਵਾਰਾਂ ਤੇ ਨਿਵਾਰ ਦਿਆਂਗਾ ਦੇਖ ਸਕਦਾ ਦੋਸਤੋ 700 ਦੇ ਮੈਨੂੰ ਤਾਂ ਲੱਗਿਆ ਨਹੀਂ ਕੋਈ ਮਨਚੇ ਤਾਂ 100% ਮੈਨੂੰ ਚਲੋ ਠੀਕ ਲੱਗਿਆ ਉਹਦੀ ਆਵਾਜ਼ ਇਹਨਾਂ ਦਾ ਹੈ ਹੀ ਨਹੀਂ ਇਹਦਾ ਕੋਈ ਗੱਲ ਆ ਮੈਂ ਕਿਹਾ ਕਿ ਨਹੀਂ ਲੱਗਿਆ ਆਹ ਦੇਖ ਲੈ ਦੋਨੇ ਮਾਮਾ ਦੀਆਂ ਬੱਚੇ ਸੱਸਾਂ ਨੂੰ ਉਹਨਾਂ ਦੀ ਜੱਫੀ ਪਵਾਤੀ ਘਰ ਵਾਲੇ ਦੀ ਵੀ ਨਾਲ ਸਾਰੇ ਗੱਨੇ ਕਿ ਖੁਸ਼ ਕਰਤੇ ਅੱਜ ਬਾਬਾ ਜੀ ਨੇ ਬਹੁਤ ਬਹੁਤ ਧੰਨਵਾਦ ਬਾਬਾ ਜੀ ਦਾ ਸਾਰਾ ਨਗਰ ਡੂੜੀਆਂ ਖੜੇ ਕਮਾਦੇ ਮੜਾ ਜਾਲੇ ਵਾਲੇ ਦੀ ਇਹ ਆਤਮਾ ਤੇਰੀ ਮਾਂ ਹੈ ਸਾਰਾ ਉੱਥੇ ਚੱਕੇ ਕਮਾਦੀ ਨਾਕੀ ਕੇ ਅੰਦਰ ਉਹ ਤੇਰਾ ਪਿਓ ਅੱਜ ਅੰਦਰ ਕਮਾ ਦੇ ਅੰਦਰ ਕੱਜ ਦੇ ਭਾਂਡੇ ਚ ਇਸ ਤਰ੍ਹਾਂ ਦੇ ਨਾਲ ਦੋਸਤੋ ਜਿਹੜਾ ਹੈਗਾ ਇੱਕ ਤਿੰਨ ਲਗਭਗ ਦੋ ਤਿੰਨ ਸਾਲ ਤੋਂ ਵਿਛੜਿਆ ਪਰਿਵਾਰ ਹੈ ਜਿਹੜਾ ਇਕੱਠੇ ਕਰਤੇ ਜਥੇਦਾਰ ਬਾਬਾ ਸ਼ੇਰ ਸਿੰਘ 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 ਫੌਜਾਂ ਕਰਨਾਲ ਦਲ ਅਰਪਾਂ ਖਰਬਾਂ ਮੋਢੀ ਬਾਪੂ ਚੜਤ ਸਿੰਘ ਰਾਜਾ ਰਾਜ ਸਿੰਘ ਤੇ ਉਹਨਾਂ ਦੇ